ਕਿਵੇਂ ਪਤਾ ਲੱਗਾ?
ਭਾਜੀ, ਉੱਪਰੋਂ ਤਾਰ ਤੂਰ ਕਾ ਡਿੱਗੀ ਆ, ਠੀਕ ਆ ਜੀ, ਉਹ ਕਰਕੇ ਅੱਗ ਪਈ ਆ।
ਤਾਰ ਟਰਾਂਸਫਾਰਮ ਦੀ ਡਿੱਗੀ ਸੀ?
ਹਾਂਜੀ, ਉਹ ਨਹੀਂ, ਉਧਰੋਂ ਉੱਪਰੋਂ ਕੋਈ ਅੱਗ ਤਾਰ ਡਿੱਗੀ ਆ, ਤਾਂ ਕਰਕੇ ਅੱਗ ਪਈ ਆ।
ਨਹੀਂ, ਤਾਰ ਟਰਾਂਸਫਾਰਮ ਦੀ ਡਿੱਗੀ ਸੀ ਕਿ ਪਿੱਛੋਂ ਡਿੱਗੀ ਸੀ ਕੋਈ?
ਪਿੱਛੋਂ ਡਿੱਗੀ ਹੋਣੀ ਭਾਈ, ਹੁਣ ਮੈਨੂੰ ਥੋੜੀ ਨਾ ਪਤਾ।
ਹੂੰ ਹੂੰ
ਮੈਂ ਉਧਰ ਸੀਗਾ ਪਰੇ, ਜਦੋਂ ਮੈਂ ਇੱਥੇ ਆ ਕੇ ਦੇਖਿਆ ਅੱਗ ਲੱਗੀ ਪਈ।
ਅੱਛਾ, ਬਚਾਅ ਹੈ ਉੱਦਾਂ?
ਬਚਾਅ ਤਾਂ ਹੋ ਗਿਆ, ਅੰਦਰੋਂ ਸਾਰਾ ਕੁਝ ਕੱਢਿਆ ਸੀ ਜਾ ਕੇ, ਆਹ ਸਾਰਾ ਪ੍ਰੋਗਰਾਮ ਕੱਢਿਆ ਸਾਰਾ ਮੈਂ ਤਾਂ ਬਾਬੇ ਨੇ।
ਗਾਹਕ ਗੂਕ ਬੈਠੇ ਸੀਗੇ ਹੱਥ ਦੇ ਵਿੱਚ?
ਗਾਹਕ ਹੈ ਨਹੀਂ ਸੀ ਕੋਈ ਵੀ।
ਅੱਛਾ, ਕੋਈ ਨਹੀਂ ਸੀਗਾ।
ਮੈਂ ਤਾਂ ਬਾਬੇ ਨੇ ਸਾਰਾ ਪ੍ਰੋਗਰਾਮ ਕੱਢਿਆ ਬਾਹਰ, ਮੋਟਰਸਾਈਕਲ ਪਰੇ ਕੀਤਾ ਚੱਕ ਕੇ, ਹੈਂ। ਇੰਨਾ ਚੱਕਰ ਸੀ ਬਾਜੀ ਬਸ।
ਤੇ ਠੇਕੇ ਤੇ ਵੀ ਲੱਗੀ ਅੱਗ ਕਿ ਨਹੀਂ?
ਹਾਂਜੀ।
ਠੇਕੇ ਤੇ ਅੱਗ ਲੱਗੀ ਕਿ ਨਹੀਂ?
ਠੇਕੇ ਤੇ ਵੀ ਲੱਗੀ ਨਾਲ ਹੀ।
ਅੱਛਾ, ਦੋਨਾਂ ਪਾਸੇ ਲੱਗੀ ਹੈ, ਹਾਤੇ ਤੇ ਠੇਕੇ ਤੇ।
ਦੋਨਾਂ।
ਬਾਕੀ ਉੱਦਾਂ ਬਚਾਇਆ ਬੰਦਿਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਬੰਦਿਆਂ ਦਾ ਬਚਾਇਆ ਭਾਈ, ਉੱਦਾਂ ਸਾਰਾ ਕੰਮ ਖਰਾਬ, ਦੁਕਾਨ ਦਕੂਨ ਨਾਲ ਸਾਰੀ ਸੜ ਗਈ ਵਿਚਾਰੇ।
ਠੀਕ ਹੈ ਜੀ।
ਬਹੁਤ ਘਾਟਾ ਆ ਗਿਆ।
ਕਿਵੇਂ ਲੱਗੀ ਸੀ ਅੱਗ ਸਾਰੀ, ਪਤਾ ਲੱਗਾ ਜੀ?
ਇਹ ਮੈਂ ਇਲੈਕਟ੍ਰੀਸ਼ੀਅਨ ਹੀ ਆ।
ਤੁਸੀਂ ਸਮਾਨ ਕੱਢਿਆ ਬਾਹਰ?
ਸਮਾਨ ਤੋਂ ਅੱਗ ਬਚਾ ਤਾਂ ਕਿਤੇ ਕਰਨਾ ਹੀ ਪੈਣਾ। ਹੋਰ ਮਾਰਦੀ ਹੈ ਦੁਨੀਆ, ਦੱਸੋ।
ਨਹੀਂ, ਮਤਲਬ ਉਹੀ ਪੁੱਛ ਰਹੇ ਆ, ਤੁਸੀਂ ਬਚਾਅ ਕੀਤਾ ਸਾਰਾ?
ਭਾਜੀ, ਮੈਂ ਆਪਣੀ ਜਾਨ ਦਿੱਤੀ ਆ।
ਬਿਲਕੁਲ ਬਿਲਕੁਲ ਜੀ, ਕਈ ਭੱਜ ਜਾਂਦੇ, ਤੁਸੀਂ ਫਿਰ ਵੀ ਖੜੇ ਹੋ।
ਭਾਈ, ਇਹ ਦੋਨਾਂ ਨੇ ਕੱਢਿਆ ਅੰਦਰੋਂ ਸਮਾਨ।
ਅੱਧੀ ਦੁਨੀਆ ਅੱਗ ਤਾਂ ਬੁਝਾਈ ਆ, ਮੈਂ ਬੁਝਾਈ ਆ, ਬਾਕੀ ਤੁਹਾਡੀ ਕਿਰਪਾ ਬਸ।
ਦੋਨਾਂ ਪਾਸੇ ਲੱਗੀ ਸੀ ਅੱਗ, ਹਾਤੇ ਤੇ ਵੀ ਠੇਕੇ ਤੇ ਵੀ?
ਦੋਨਾਂ ਪਾਸੇ ਭਾਈ ਲੱਗੀ ਸੀ।
ਇੱਥੇ ਤੇ ਭੈਣ ਚੋ ਸਿਲੰਡਰ ਨਹੀਂ ਫੜ ਕੇ ਤੇ ਸਿਲੰਡਰ ਪਾ ਦੇ ਤੇ ਭੈਣ ਚੋ ਲੱਭਣਾ ਕੋਈ ਨਹੀਂ ਭਾਜੀ।
ਸ਼ੁਕਰ ਕਰ ਸਿਲੰਡਰ ਉਹਨਾਂ ਨੇ ਕੱਢ ਲਿਆ ਭਾਈ ਅੰਦਰੋਂ।
ਸਾਰੀ ਲਾਈਨ ਸਾਰੀ ਜਾਣੀ ਸੀ ਅੱਗੇ।
ਉਹ ਭਰਾਵਾ, ਰੱਬ ਕਰੋ ਭਗਵਾਨ ਨੇ ਬਚਾਅ ਬਹੁਤ ਕੀਤਾ।
ਨਹੀਂ ਤਾਂ ਕੰਮ ਖਰਾਬ ਹੋਣਾ ਜ਼ਿਆਦਾ।
ਹੋ ਗਿਆ?
ਹਾਂਜੀ, ਹਾਂਜੀ, ਪੁੱਜ ਗਈ। ਗੱਤਾ ਆ, ਗੱਤਾ ਬਾਹਰ।
ਕਿੰਨੀਆਂ ਗੱਡੀਆਂ ਲੱਗ ਗਈਆਂ ਟੋਟਲ ਬੁਝਾਉਣ ਦੇ ਲਈ?
ਆਪਣੇ ਹਾਲੇ ਇੱਕੋ ਹੀ ਗੱਡੀ ਲੱਗੀ ਹੈ।
ਕਿਹੜੀ ਜਗ੍ਹਾ ਲੱਗੀ ਅੱਗ ਜੀ?
ਇਹ ਰਾਮਾ ਮੰਡੀ ਚੌਂਕ ਦੇ ਵਿੱਚ।
ਕਿਸ ਚੀਜ਼ ਦੀ ਦੁਕਾਨ ਹੈ, ਕਿਸ ਚੀਜ਼ ਦੀ?
ਇਹ ਹਾਤਾ ਨਾਲ ਠੇਕਾ ਹੈ ਜੀ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਮਾਲੀ ਨੁਕਸਾਨ ਉਹਦਾ, ਜਾਨੀ ਦਾ ਨਹੀਂ ਹੋਇਆ।
ਬੰਦੇ ਬਚਾਇਆ ਸਾਰੇ?
ਹਾਂਜੀ, ਬੰਦੇ ਦਾ ਬਚਾਇਆ, ਮਾਲੀ ਨੁਕਸਾਨ ਉਹਨਾਂ ਦਾ ਹੋ ਗਿਆ।
ਤਕਰੀਬਨ ਕਿੰਨਾ ਕੁ ਦੱਸਿਆ ਕੋਈ ਮਾਲਕ ਨੇ?
ਇਹ ਤਾਂ ਮਾਲਕ ਹੀ ਦੱਸ ਸਕਦਾ ਕਿੰਨਾ ਕੁ ਨੁਕਸਾਨ ਹੋਇਆ।